ਵਿਧਾਇਕ ਬਟਾਲਾ ਅਤੇ ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਬਟਾਲਾ ਵਿਖੇ ਇੱਕ ਪ੍ਰੈਸ ਕਾਨਫਰੰਸ ਕਰ ਵਿਰੋਧੀ ਰਾਜਨੀਤਿਕ ਆਗੂਆਂ ਤੇ ਸਾਧੇ ਤਿੱਖੇ ਨਿਸ਼ਾਨੇ। ਸ਼ੈਰੀ ਕਲਸੀ ਦਾ ਕਹਿਣਾ ਹੈ ਕਿ ਪੰਜਾਬ 'ਚ ਮਾਹੌਲ ਖਰਾਬ ਹੋਣ ਅਤੇ ਹਿੰਦੂ ਸਿੱਖ ਭਾਈਚਾਰਾ ਖਤਰੇ 'ਚ ਪੈਦਾ ਕਰਨ ਵਾਲੇ ਬਿਆਨ ਕੁਝ ਰਾਜਨੀਤਿਕ ਲੋਕਾਂ ਵੱਲੋਂ ਦਿੱਤੇ ਜਾ ਰਹੇ ਹਨ, ਜੋ ਕਿ ਬਿਲਕੁਲ ਬੇਬੁਨਿਆਦ ਹਨ। ਉਹਨਾਂ ਨੇ ਕਿਹਾ ਕਿ ਜੋ ਵੀ ਪੰਜਾਬ ਦਾ ਮਾਹੌਲ ਜਾਂ ਸ਼ਾਂਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਸ ਨੂੰ ਪੰਜਾਬ ਪੁਲਿਸ ਸਿੱਧਾ ਜਵਾਬ ਦੇ ਰਹੀ ਹੈ, ਲੇਕਿਨ ਕੁਝ ਰਾਜਨੀਤਿਕ ਲੋਕ ਪੰਜਾਬ ਪੁਲਿਸ ਨੂੰ ਮੰਦਾ ਬੋਲ ਰਹੇ ਹਨ, ਜਦਕਿ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਉਹਨਾਂ ਦੀ ਸੁਰੱਖਿਆ ਵੀ ਉਹੀ ਪੰਜਾਬ ਪੁਲਿਸ ਕਰ ਰਹੀ ਹੈ। ਉੱਥੇ ਹੀ ਸ਼ੈਰੀ ਕਲਸੀ ਦਾ ਕਹਿਣਾ ਸੀ ਕਿ ਜੋ ਪੰਜਾਬ 'ਚ ਗ੍ਰੇਨੇਡ ਹਮਲੇ ਹੋਏ ਹਨ, ਉਸ ਬਾਰੇ ਕੇਸ ਪੁਲਿਸ ਨੇ ਸੋਲਵ ਕਰ ਲਏ ਹਨ ਅਤੇ ਜੋ ਵੀ ਦੋਸ਼ੀ ਹਨ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ, ਜਦਕਿ ਵਿਰੋਧੀ ਪੰਜਾਬ ਨੂੰ, ਪੰਜਾਬ ਸਰਕਾਰ ਨੂੰ ਅਤੇ ਪੰਜਾਬ ਪੁਲਿਸ ਨੂੰ ਬਿਨਾਂ ਕਿਸੇ ਤੱਥ ਦੇ ਬਦਨਾਮ ਕਰ ਰਹੀ ਹੈ।
ਮੈਂ ਦੇਖ ਰਿਹਾ ਸੀ ਵੀ ਪਿੱਛੇ ਜੇ ਆ ਕਾਫੀ ਤਿੰਨ ਚਾਰ ਪ੍ਰੈਸ ਕਾਨਫਰੰਸਾਂ ਹੋਈਆਂ ਨੇ, ਜਿਹਦੇ ਵਿੱਚ ਇੱਕ ਪੰਜਾਬ ਨੂੰ ਬੜਾ ਇਸ ਤਰ੍ਹਾਂ ਦੱਸਿਆ ਗਿਆ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਇਸ ਤਰ੍ਹਾਂ ਦੱਸਿਆ ਗਿਆ ਵੀ ਜਿਸ ਤਰ੍ਹਾਂ ਪੰਜਾਬ 'ਚ ਬਿਲਕੁਲ ਹੀ ਕਾਲਾ ਦੌਰ ਚੱਲ ਰਿਹਾ ਹੋਵੇ। ਦੂਸਰੇ ਨੰਬਰ ਤੇ ਮੈਂ ਦੇਖਿਆ ਵੀ ਮੈਂ ਸੋਚ ਦੇਖ ਰਿਹਾ ਵਾਂ ਸਾਡੇ ਜਿਹੜੇ ਵਿਰੋਧੀ ਧਿਰ ਦੇ ਸਾਰੇ, ਮੈਂ ਕਹਿ ਸਕਦਾ ਵਾਂ ਵੀ ਚਾਹੇ ਜਿਹੜੀ ਵੀ ਮਰਜ਼ੀ ਪਾਰਟੀ ਹੋਵੇ, ਉਹਨਾਂ ਲੀਡਰਾਂ ਦੀ ਕਹਿੰਦੇ ਨੇ ਵੀ ਹਿੰਦੂ ਤੇ ਸਿੱਖਾਂ ਦੇ ਵਿੱਚ ਜਿਹੜੀ ਪਾੜ ਪੈ ਰਹੀ ਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ। ਮੈਂ ਸੋਚ ਤੋਂ ਹੈਰਾਨ ਹਾਂ। ਮੈਂ ਦੇਖ ਰਿਹਾ ਵੀ ਕਿਸ ਕਦਰ ਤੱਕ ਸਿਆਸੀ ਰੋਟੀਆਂ ਜਿਹੜੀਆਂ ਸੇਕੀਆਂ ਜਾ ਰਹੀਆਂ, ਕਿਉਂਕਿ ਕੁਝ ਲੀਡਰ ਇਹਨਾਂ ਦੇ ਵਿੱਚੋਂ ਜੋ ਲੋਕਾਂ ਵੱਲੋਂ ਨਕਾਰੇ ਜਾ ਚੁੱਕੇ ਨੇ, ਪਰ ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਪਬਲਿਕ ਦੇ ਅੱਗੇ ਆਉਣ ਵਾਸਤੇ ਕੋਈ ਨਾ ਕੋਈ ਮੁੱਦਾ ਚਾਹੀਦਾ ਹੁੰਦਾ, ਜਿਹੜਾ ਉਸ ਮੁੱਦੇ ਦੇ ਨਜ਼ਰੀਏ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੇ ਆ ਵੀ ਅਸੀਂ ਬੜੇ ਜਿਹੜੇ ਆ ਵੀ ਰਾਖੇ ਆ। ਸੋ ਮੈਂ ਦੱਸਣਾ ਚਾਹੁੰਦਾ ਅੱਜ ਪਹਿਲੇ ਨੰਬਰ ਤੇ ਪੰਜਾਬ ਦੇ ਵਿੱਚ ਦੇਖੋ, ਕਿਤੇ ਵੀ, ਇਹ ਇਕੱਲਾ ਪੰਜਾਬ ਨਹੀਂ, ਆਪਣੇ ਦੇਸ਼ ਦੇ ਵਿੱਚ ਜਿਹੜਾ ਵੀ ਇਨਸਾਨ ਹੈ, ਤੁਸੀਂ ਉਹਦੇ ਅੰਦਰ ਝਾਤ ਨਹੀਂ ਮਾਰ ਸਕਦੇ ਉਹਦੇ ਅੰਦਰ ਕੀ ਚੱਲ ਰਿਹਾ। ਜੇ ਕੋਈ ਗਲਤ ਹਰਕਤ ਕਰਦਾ ਹੈ, ਕੋਈ ਵਾਰਦਾਤ ਕਰਦਾ ਹੈ, ਹਾਂ ਜੇ ਪੁਲਿਸ ਜਾਂ ਜੇ ਉਹਦੇ ਉੱਤੇ ਨਹੀਂ ਕਾਰਵਾਈ ਹੁੰਦੀ, ਫਿਰ ਅਸੀਂ ਅਸਲ ਦੇ ਵਿੱਚ ਕਹਿ ਸਕਦੇ ਹਾਂ ਵੀ ਨਹੀਂ, ਪੁਲਿਸ ਕੋਲੋਂ ਕੰਮ ਨਹੀਂ ਹੋ ਰਿਹਾ, ਫਿਰ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਕੰਮ ਨਹੀਂ ਕਰ ਪਾ ਰਹੇ। ਪਰ ਮੈਂ ਦੱਸਣਾ ਚਾਹੁੰਦਾ, ਹੁਣ ਤੱਕ ਪੰਜਾਬ ਦੇ ਵਿੱਚ 12 ਦੇ ਕਰੀਬ ਜਿਹੜੇ ਹਮਲੇ ਕੀਤੇ ਗਏ, ਥਾਣਿਆਂ ਤੇ ਵੀ ਲਾ ਲਓ ਜਾਂ ਜਿਹੜਾ ਇੱਕ ਅੱਧਾ ਬਾਹਰ ਵੀ ਹੋਇਆ, ਉਹਨਾਂ ਵਿੱਚੋਂ 10 ਹਮਲੇ ਜਿਹੜੇ ਨੇ, 10 ਜਿਹੜੇ ਵੀ ਇਹਨਾਂ ਨੂੰ ਜਿਨ੍ਹਾਂ ਨੇ ਵੀ ਅੰਜਾਮ ਦਿੱਤਾ, ਉਹ ਸਾਰੇ ਜਿਹੜੇ ਆ ਉਹ ਜਿਹੜੇ ਪੰਜਾਬ ਪੁਲਿਸ ਨੇ ਅਰੈਸਟ ਕੀਤੇ ਨੇ, ਬਣਦੀ ਕਾਰਵਾਈ ਵੀ ਹੋਈ ਆ। ਤੁਸੀਂ ਦੇਖਿਆ ਹੋਊਗਾ ਅੱਗੇ ਜਿਹੜਾ ਬਾਹਰ ਵੀ ਯੂਪੀ ਲਾਗੇ ਜਾ ਕੇ ਉਹ ਵੀ ਕੋਈ ਨਾ ਕੋਈ ਵਿੱਚ ਇਨਵੋਲਵ ਸੀ। ਸੋ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਜਿਹੜਾ ਵੀ ਕੋਈ ਗਲਤ ਅਨਸਰ, ਉਹ ਗਲਤ ਅਨਸਰ ਜਿਹੜਾ ਉਹਨੂੰ ਉਹਦੀ ਬਣਦੀ ਹੋਈ ਜਿਹੜੀ ਕਾਨੂੰਨੀ ਸਜ਼ਾ ਹੈ ਜਿਹੜੀ ਉਹ ਪੁਲਿਸ ਵੱਲੋਂ ਦਿੱਤੀ ਜਾ ਰਹੀ ਹੈ। ਫਿਰ ਮੈਂ ਦੇਖ ਰਿਹਾ ਸੀ ਬਿਆਨ ਆ ਰਹੇ ਨੇ ਵੀ ਪੁਲਿਸ ਨੂੰ ਅਸੀਂ ਝਾਂਜਰਾਂ ਦੇਣ ਜਾਵਾਂਗੇ, ਪੁਲਿਸ ਨੂੰ ਅਸੀਂ ਆਪਣੇ ਉਹ ਧਰਨਾ ਦੇਵਾਂਗੇ ਜੀ। ਮੈਂ ਕਹਿਣਾ ਚਾਹੁੰਦਾ, ਜੇ ਪੁਲਿਸ ਤੋਂ ਸਾਨੂੰ ਇੰਨੀ ਨਫ਼ਰਤ ਆ, ਫਿਰ ਜਿਹੜੇ ਤੁਹਾਡੇ ਨਾਲ ਪੁਲਿਸ ਵਾਲੇ ਚੱਲੇ ਫਿਰਦੇ ਆ, ਫਿਰ ਉਹਨਾਂ ਨੂੰ ਛੱਡ ਦਈਏ, ਉਹਨਾਂ ਨੂੰ ਕਾਹਦੀ ਗੱਲੋਂ ਰੱਖਦੇ? ਇਹਨਾਂ ਦੀਆਂ ਦੋ ਗੱਡੀਆਂ ਵਾਪਸੀ ਲੈ ਲਓ ਨਾ ਕਿਤੇ, ਤੇ ਆਵਾਜ਼ਾਂ ਡੀਜੀਪੀ ਸਾਹਿਬ ਤੱਕ ਮਾਰਦੇ ਨੇ ਵੀ ਸਾਡੀ ਸਿਕਿਉਰਿਟੀ ਨੂੰ ਖਤਰਾ, ਸਾਡੀ ਫੋਰਸ ਨੂੰ ਖਤਰਾ। ਸੋ ਪੁਲਿਸ ਨਾਲ ਚੱਲਦੀ ਹੋਵੇ, ਫਿਰ ਆਪਾਂ ਪੁਲਿਸ ਵੱਲੋਂ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀਏ, ਬੜੀ ਨਿੰਦਣਯੋਗ ਗੱਲ ਆ। ਫਿਰ ਇੱਕ ਗੱਲ ਚੱਲੀ ਵੀ ਸ਼ੈਰੀ ਕਲਸੀ ਜਿਹੜਾ ਇਹਨੂੰ 50 ਗਨਮੈਨ ਦੇ ਦਿਓ। ਮੈਂ ਤੇ ਹੈਰਾਨ, ਸ਼ੈਰੀ ਕਲਸੀ ਮੌਜੂਦਾ ਸਰਕਾਰ ਦਾ, ਪੰਜਾਬ ਦਾ ਕਾਰਜਕਾਰੀ ਪ੍ਰਧਾਨ ਹੈ, ਲੋਕਾਂ ਨੇ ਚੁਣਿਆ, ਐਮਐਲਏ ਵੀ ਆ। ਮੈਂ ਇਹ ਪੁੱਛਣਾ ਚਾਹੁੰਦਾ, ਸ਼ੈਰੀ ਕਲਸੀ ਤੇ ਇੱਕ ਜ਼ਿੰਮੇਵਾਰ ਪਾਰਟੀ ਦਾ ਹੈ ਆਗੂ, ਤੁਹਾਡੇ ਕੋਲ ਕੀ ਹੈ? ਤੁਸੀਂ ਇੰਨੀ ਸਿਕਿਉਰਿਟੀ ਕਿਉਂ ਲਈ ਫਿਰਦੇ ਹੋ ਫਿਰ? ਤੁਹਾਡੇ ਨਾਲ ਇੰਨੇ ਮੁਲਾਜ਼ਮ ਕਿਉਂ ਫਿਰ ਚੱਲੀ ਫਿਰਦੇ ਨੇ? ਸੋ ਦੁੱਖ ਲੱਗਦਾ ਹੈ ਐਸੀਆਂ ਗੱਲਾਂ ਨੂੰ, ਕਿਉਂਕਿ ਇਹ ਪੰਜਾਬ ਦੇ ਵਿੱਚ ਜਿਹੜੇ ਚੰਗੇ ਕੰਮ ਨੇ, ਅੱਜ ਤੱਕ ਮੈਂ ਕਦੀ ਨਹੀਂ ਵੇਖਿਆ ਇਹਨਾਂ ਨੇ ਪ੍ਰਸ਼ੰਸਾ ਕੀਤੀ ਹੋਵੇ। ਹਮੇਸ਼ਾ ਇਹਨਾਂ ਨੂੰ ਕੋਈ ਨਾ ਕੋਈ ਤੰਜ ਚਾਹੀਦਾ ਹੈ ਪੰਜਾਬ ਦੇ ਮਾਹੌਲ ਨੂੰ ਐਸਾ ਮੈਨੂਪਲੇਟ ਕਰਕੇ ਵਿਖਾਲਣ ਲਈ ਵੀ ਪੰਜਾਬ ਜਿਹੜਾ ਜੀ ਕਾਲੇ ਦੌਰ ਚੋਂ ਗੁਜ਼ਰ ਰਿਹਾ ਜੀ, ਪੰਜਾਬ ਦੇ ਬਹੁਤ ਮਾੜੇ ਹਾਲਾਤ ਹੈ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਬਾਰਡਰ ਕਿਹਨਾਂ ਕੋਲ? ਬਾਰਡਰ ਦੀ ਦੇਖ ਰੇਖ ਕੌਣ ਕਰ ਰਿਹਾ? 50 ਕਿਲੋਮੀਟਰ ਦੇ ਘੇਰੇ ਦੇ ਵਿੱਚ ਫੌਜੀ ਜਿਹੜੇ ਆ, ਫੌਜ ਦੇ ਅੰਡਰ ਆ, BSF। ਨਸ਼ਾ ਕਿੱਥੋਂ ਆ ਰਿਹਾ? ਬਾਰਡਰ ਤੋਂ। ਆ 2 ਨੰਬਰ ਦੇ ਹਥਿਆਰ ਕਿੱਥੋਂ ਆ ਰਹੇ ਨੇ? ਬਾਰਡਰ ਤੋਂ। ਕਈ ਡਰੋਨ ਆਉਂਦੇ ਨੇ, ਡਰੋਨ ਕਿੱਥੋਂ ਆ ਰਹੇ ਨੇ? ਪਾਕਿਸਤਾਨ ਤੋਂ, ਬਾਰਡਰ ਤੋਂ ਪਾਰ ਆ ਰਹੇ ਨੇ। ਹੁਣ ਪੁਲਿਸ ਜਿੰਨਾ ਕੁ ਐਫਰਟ ਕਰ ਸਕਦੀ ਹੈ, ਜਿੰਨੀ ਕੁ ਹੁਣ 1200 ਡਰੋਨ ਆਇਆ, 400 ਦੇ ਕਰੀਬ ਕਹਿੰਦੇ ਫੜਿਆ ਗਿਆ। ਬਾਕੀ ਜਿਹੜਾ ਇਕੱਲਾ ਪੰਜਾਬ ਪੁਲਿਸ ਦੀ ਜਾਂ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਨਹੀਂ ਬਣਦੀ। ਅਸੀਂ ਸਾਰੇ, ਅਸੀਂ ਹਰ ਮੁੱਦੇ ਤੇ ਗੱਲ ਕਰਨ ਯੋਗ ਤੇ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਲੈਂਦੇ ਹਾਂ, ਆਪਣੇ ਆਪ ਨੂੰ ਤੇ ਕਹਿ ਦਿੰਦੇ ਅਸੀਂ ਪੰਜਾਬ ਦੇ ਆਗੂ ਆ। ਫਿਰ ਪੰਜਾਬ ਦੇ ਵਿੱਚ ਅਸੀਂ ਰਲ ਕੇ ਪੰਜਾਬ ਦੀ ਤਰੱਕੀ, ਪੰਜਾਬ ਦੀ ਨੁਹਾਰ ਦੀ ਗੱਲ ਕਰੀਏ। ਫਿਰ ਆਖਿਆ ਗਿਆ ਵੀ ਇੱਥੇ ਕੋਈ ਬਿਜ਼ਨਸ ਕਰਨ ਵਾਲਾ ਜਿਹੜਾ ਵਾ ਉਹ ਪੈਸਾ ਲਾ ਕੇ ਰਾਜੀ ਨਹੀਂ। ਮੈਂ ਦੱਸਣਾ ਚਾਹੁੰਦਾ ਵਾਂ, ਘੱਟੋ ਘੱਟ ਨਹੀਂ ਨੀਅਰ ਅਬਾਊਟ ਪੰਜਾਬ ਦੇ ਵਿੱਚ ਹੁਣ ਤੱਕ ਕਈ ਹਜ਼ਾਰ ਕਰੋੜ ਜਿਹੜੇ ਉਹ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਬਾਹਰੋਂ ਜਿਹੜੇ ਬਿਜ਼ਨਸਮੈਨ ਆ ਕੇ ਇੱਥੇ ਇਨਵੈਸਟ ਕਰ ਚੁੱਕੇ ਨੇ। ਸੋ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਪੰਜਾਬ ਦੇ ਵਿੱਚ ਅੱਗੇ ਨਾਲੋਂ ਸਕੂਲਾਂ ਦੇ ਸੁਧਾਰ ਕੀਤੇ ਜਾ ਰਹੇ ਨੇ। ਇਹ ਜਿਹੜੀ ਦੇਣ ਹੈ, ਮੈਂ ਦੱਸਣਾ ਚਾਹੁੰਦਾ, ਇਹ ਗੱਲਾਂ ਕਰਦੇ ਨੇ ਵੀ ਮਾਹੌਲ ਖਰਾਬ ਹੈ, ਸਾਨੂੰ ਦੇ ਕੇ ਕੀ ਗਏ? ਇਹ ਕਿਹਨਾਂ ਨੇ ਸ਼ੁਰੂਆਤ ਕੀਤੀ ਸੀ? ਅੱਜ ਜੇ ਇੱਥੋਂ ਤੱਕ ਮਾਹੌਲ ਪੰਜਾਬ ਦਾ ਜਿਹੜਾ ਖਰਾਬ ਹੋਣ ਦੀ ਤਦਾਦ ਦੇ ਵਿੱਚ ਆਇਆ ਸੀ। ਮੈਂ ਫਿਰ ਮਾਣ ਨਾਲ ਇੰਨੀ ਗੱਲ ਕਹਿ ਸਕਦਾ, ਜੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸਰਕਾਰ ਨਾ ਹੁੰਦੀ, ਆਮ ਆਦਮੀ ਪਾਰਟੀ ਦੀ ਸਰਕਾਰ ਨਾ ਹੁੰਦੀ, ਤੇ ਇਹ ਹਾਲਾਤ ਜਿਹੜੇ ਬਦ ਤੋਂ ਬੱਤਰ ਹੋਣੇ ਸੀ। ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਇਮਾਨਦਾਰੀ ਨਾਲ ਉਹਦੇ ਰਿਜ਼ਲਟ ਨਜ਼ਰ ਆ ਰਹੇ ਨੇ। ਮੈਂ ਦੱਸਣਾ ਚਾਹੁੰਦਾ ਹਾਂ, ਬਟਾਲਾ ਪੁਲਿਸ ਦੀ ਗੱਲ ਕਰਾਂ ਤੇ ਹੁਣ ਤੱਕ 32 ਕਰੋੜ ਦੀ ਪ੍ਰਾਪਰਟੀ ਜਿਹੜੀ ਆ, ਜਿਹੜਾ ਨਸ਼ੇ ਪ੍ਰਤੀ ਜਿਹੜੇ ਇਹਨਾਂ ਦੇ ਆਪਾਂ ਫੜੇ ਨੇ, ਉਹਨਾਂ ਦੀ 32 ਕਰੋੜ ਦੀ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀ ਹੋਈ ਆ। ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਤੁਸੀਂ ਆਪ ਝਾਤ ਮਾਰ ਲਓ ਕਿੰਨੇ ਕਰੋੜਾਂ ਦੀ ਪ੍ਰਾਪਰਟੀਆਂ ਫਰੀਜ਼ ਹੋਈਆਂ। ਸੋ ਅਸੀਂ ਐਫਰਟ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ। ਦੁੱਖ ਇਸ ਗੱਲ ਦਾ ਹੈ ਵੀ ਜੇ ਕੋਈ ਸਾਨੂੰ ਸੁਧਰਿਆ ਹੋਇਆ ਪੰਜਾਬ ਦੇ ਕੇ ਜਾਂਦੇ ਤੇ ਅੱਜ ਇਹਨਾਂ ਨੂੰ ਬਾਰ-ਬਾਰ ਇਹਨਾਂ ਮੁੱਦਿਆਂ ਤੇ ਬੋਲਣ ਦੀ ਲੋੜ ਨਾ ਪੈਂਦੀ। ਪਰ ਰਾਤ ਦਿਨ ਮਿਹਨਤ ਕਰਕੇ ਅਸੀਂ ਪੰਜਾਬ ਦੀ ਨੁਹਾਰ ਬਦਲਾਂਗੇ ਔਰ ਜਿਹੜਾ ਵੀ ਗਲਤ ਅਨਸਰ ਹੋਊਗਾ, ਜਿਹੜਾ ਵੀ ਕੋਈ ਗਲਤੀ ਕਰਦਾ ਹੈ, ਬਣਦੀ ਹੋਈ ਕਾਨੂੰਨੀ ਜਿਹੜੀ ਸਜ਼ਾ ਹੈ ਉਹ ਦਿੱਤੀ ਜਾਊਗੀ। ਇਹਦੇ ਵਿੱਚੋਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਇੱਕ ਪੈਸੇ ਦੀ ਵੀ ਕੁਤਾਹੀ ਨਹੀਂ ਕਰਦੇ। ਸੋ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰ ਸਾਹਿਬਾਨ, ਸਾਰੇ ਹੀ ਐਮਐਲਏ ਸਾਹਿਬਾਨ, ਸਾਰੇ ਮੰਤਰੀ ਸਾਹਿਬਾਨ ਪੰਜਾਬ ਦੀ ਭਲਾਈ ਲਈ, ਚੜ੍ਹਦੀ ਕਲਾ ਲਈ ਪੰਜਾਬ ਦੇ ਸਾਥੀਆਂ ਦੇ ਨਾਲ ਹੈ। ਆਮ ਆਦਮੀ ਪਾਰਟੀ ਹਰ ਧਰਮ ਨੂੰ, ਹਰ ਜਾਤ ਨੂੰ, ਹਿੰਦੂ, ਮੁਸਲਮ, ਸਿੱਖ, ਈਸਾਈ ਭਾਈਚਾਰੇ ਨੂੰ ਇੱਕ ਗੁਲਦਸਤੇ ਦੇ ਵਾਂਗੂ ਕਾਇਮ ਰੱਖਣਾ ਚਾਹੁੰਦੀ ਹੈ। ਔਰ ਮੈਂ ਦੱਸਣਾ ਚਾਹੁੰਦਾ, ਜਿਹੜਾ ਵੀ ਪੰਜਾਬ ਵੱਲ ਕੋਈ ਮਾੜੀ ਨਿਗਾਹ ਨਾਲ ਵੇਖੂਗਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ।
ਕਾਂਗਰਸ ਕਹਿੰਦੀ ਜੀ, ਕਾਂਗਰਸ ਕਹਿੰਦੀ ਦਿੱਲੀ ਇਲੈਕਸ਼ਨ ਤੋਂ ਬਾਅਦ ਥਾਣਿਆਂ ਦੇ ਬਾਹਰ ਠੀਕਰੀ ਪਹਿਰੇ ਲਾਵਾਂਗੇ।
ਸੋ ਕਹਿਣ ਦਾ ਭਾਵ ਕਾਂਗਰਸ ਨੂੰ ਪੁੱਛਣਾ ਹੀ ਵੀ ਜਿਹੜੇ ਤੁਹਾਡੇ ਹਾਲਾਤ ਸੀ, ਆਪਾਂ ਤੇ ਫਿਰ ਕਾਰਵਾਈ ਕਰ ਰਹੇ ਹਾਂ, ਆਪਾਂ ਤੇ ਫਿਰ ਜਿਹੜਾ ਵੀ ਕੋਈ ਗਲਤ ਅਨਸਰ ਆ, ਚਾਹੇ ਤੁਸੀਂ, ਮੈਂ ਕਹਿਣਾ ਚਾਹੁੰਦਾ ਪੰਜਾਬ ਦੀ ਗੱਲ ਤੇ ਵੱਡੀ ਹੈ, ਚਾਹੇ ਤੁਸੀਂ ਆਪਣਾ ਬਟਾਲਾ ਹੀ ਲੈ ਲਓ, ਜਿਨ੍ਹਾਂ ਜਿਨ੍ਹਾਂ ਨੇ ਵੀ ਕੋਈ ਗਲਤ ਇੱਥੇ ਵਾਰਦਾਤ ਕੀਤੀ ਹੈ, ਟਾਈਮ ਜ਼ਰੂਰ ਲੱਗਦਾ, ਹਰ ਕੰਮ ਨੂੰ ਟਾਈਮ ਲੱਗਦਾ, ਟਾਈਮ ਜ਼ਰੂਰ ਲੱਗਾ, ਪਰ ਹਰ ਬੰਦਾ ਜਿਹੜਾ ਬਣਦੇ ਹੋਏ ਜਿਹੜੇ ਵੀ ਜੁਰਮ ਉਹਨਾਂ ਨੇ ਕੀਤੇ ਨੇ, ਬਣਦੇ ਹੋਈ ਕਾਰਵਾਈ ਉਹਨਾਂ ਦੀ ਕਾਨੂੰਨ ਦੀ ਹੋ ਕੇ ਰਹੀ।